ਕਿਹਾ ਵੀ ਉਹਦੇ ਲਈ ਪੈਸੇ ਇਕੱਠੇ ਕਰ ਰਹੇ ਹੋਣੇ ਆ ਕਿਤੇ, ਤਾਂ ਰੋਕਿਆ ਮੈਨੂੰ। ਉਹ ਮੈਨੂੰ ਉਹਨਾਂ ਨੇ ਲੰਮੇ ਪਾ ਪਾ ਕੇ ਉੱਥੇ। ਮਤਲਬ ਕਿ ਰੰਜਿਸ਼ ਤਾਂ ਮੈਨੂੰ ਪਤਾ ਨਹੀਂ, ਮੈਂ ਤੁਹਾਨੂੰ ਦੱਸ ਪਹਿਲਾਂ ਵੀ ਦੱਸਿਆ ਵੀ ਮੈਂ।
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਤੁਹਾਨੂੰ ਲੱਗਦੀ ਕੋਈ?
ਭਾਜੀ, ਕੀ ਨਾਮ ਹੈ?
ਮੇਰਾ ਨਾਮ ਨਮਨ ਬਾਂਸਲ ਹੈ ਜੀ।
ਨਮਨ ਬਾਂਸਲ ਜੀ, ਕੀ ਉਹ ਭਾਜਪਾ ਦੇ ਤੁਸੀਂ?
ਮੈਂ ਵਾਈਸ ਪ੍ਰਧਾਨ ਹਾਂ ਜੀ ਲੁਧਿਆਣੇ ਦਾ ਜੀ, ਯੂਥ ਦਾ।
ਅੱਜ ਤੇ ਹੁਣ ਹੋਇਆ ਕੀ ਤੁਹਾਡੇ ਨਾਲ, ਸਿਵਲ ਹਸਪੀਟਲ ਤੁਸੀਂ ਆਏ ਹੋ?
ਮੈਂ ਜੀ ਆਪਣੀ ਦੁਕਾਨ ਹੈਗੀ ਮੇਰੀ ਗੋਪਾਲ ਨਗਰ ਚੌਂਕ। ਮੈਂ ਆਪਣੀ ਦੁਕਾਨ ਤੋਂ ਜਿੱਦਾਂ ਹਰ ਰੋਜ਼ ਰੂਟੀਨ ਸੱਤ ਅੱਠ ਸੱਤ ਵਜੇ, ਅੱਠ ਵਜੇ, ਛੇ ਵਜੇ ਇੰਨੇ ਵਜੇ ਨਿਕਲਦਾ ਵਾਂ ਦੁਕਾਨ ਤੋਂ, ਅਤੇ ਪਤਾ ਨਹੀਂ ਦੋ ਤਿੰਨ ਦਿਨਾਂ ਤੋਂ ਤੋਂ ਕੀ ਸਿਸਟਮ ਹੋ ਰਿਹਾ ਵਾ।
ਅੱਛਾ।
ਮੈਨੂੰ ਦੋ ਤਿੰਨ ਦਿਨ ਪਹਿਲਾਂ ਕਿਸੇ ਮੁੰਡਿਆਂ ਦੇ ਫੋਨ ਵੀ ਆਏ ਸੀਗੇ, ਧਮਕੀਆਂ ਦੇ ਰਹੇ ਸੀਗੇ ਮੈਨੂੰ ਫੋਨ ਦੇ ਉੱਤੇ।
ਥ੍ਰੈਟ ਕਾਲਾਂ ਆਈਆਂ ਸੀ?
ਥ੍ਰੈਟ ਕਾਲਾਂ ਆਈਆਂ ਸੀਗੀਆਂ ਮੈਨੂੰ।
ਅੱਛਾ।
ਅਤੇ ਅੱਜ ਮੈਂ ਆਪਣੀ ਦੁਕਾਨ ਤੋਂ ਨਿਕਲਿਆ, ਮੈਂ ਦੇਖਿਆ ਉੱਥੇ ਨੋਟਿਸ ਕਰ ਰਹੇ ਸੀਗਾ, ਰੇਕੀ ਕਰ ਰਹੇ ਸੀ ਮੁੰਡੇ ਉੱਥੇ। ਮੈਂ ਜਿੱਦਾਂ ਮੋੜ ਮੁੜਿਆ, ਉੱਥੇ ਇੱਕ ਮੁੰਡੇ ਨੇ ਮੈਨੂੰ ਹੱਥ ਦਿੱਤਾ, ਮੈਂ ਰੁਕ ਗਿਆ। ਕਹਿੰਦਾ ਤੁਹਾਡਾ ਨਾਮ ਕੀ? ਮੈਂ ਕਿਹਾ ਨਮਨ ਬਾਂਸਲ ਮੇਰਾ ਨਾਮ ਆ। ਕਹਿੰਦਾ ਨਹੀਂ, ਤੁਹਾਡਾ ਨਾਮ ਇਹ ਹੈ ਨਹੀਂ। ਮੈਂ ਕਿਹਾ ਨਮਨ ਬਾਂਸਲ ਹੈ, ਸਾਰੇ ਸ਼ਹਿਰ ਨੂੰ ਪੁੱਛ ਲਓ। ਮੈਂ ਕਿਹਾ ਉਹਨੇ ਉਹ ਅੱਠ ਨੌ ਜਣੇ ਸੀਗੇ।
ਕਿੰਨੇ ਜਣੇ ਸੀਗੇ? ਕਾਹਤੇ ਸੀਗੇ?
ਕਾਹਦੇ ਤੇ ਸੀ ਉਹ ਮੁੰਡੇ?
ਉਹਨਾਂ ਉਹ ਮੁੰਡੇ ਪੈਦਲ ਭੱਜਦੇ ਭੱਜਦੇ ਆਏ। ਇੱਕ ਮੁੰਡੇ ਨੇ ਮੇਰੇ ਚੰਡ ਮਾਰੀ ਪਿੱਛੋਂ, ਇੱਕ ਮੁੰਡੇ ਨੇ ਦਾਤ ਮਾਰਿਆ। ਇਹਨਾਂ ਨੂੰ ਮੁੰਡੇ ਭੱਜਦੇ ਭੱਜਦੇ ਆਏ ਰੋਡ। ਮੈਂ ਉੱਥੇ ਇੱਕ ਦੁਕਾਨ ਦੇ ਅੰਦਰ ਵੜ ਕੇ ਆਪਣਾ ਬਚਾਅ ਕੀਤਾ ਵਾ।
ਉਹ ਮੁੰਡੇ ਵਾਕਫ ਹੈ ਤੁਹਾਡੇ?
ਉਹ ਨਹੀਂ, ਮੈਂ ਨਹੀਂ ਜਾਣਦਾ ਹੀ ਕੌਣ ਸੀ ਇਹ, ਕੌਣ ਨਹੀਂ ਸੀਗੇ।
ਅੱਛਾ ਜੀ।
ਮੈਨੂੰ ਤਾਂ ਇਹ ਲੱਗਾ ਜਿਹੜੇ ਮੁੰਡੇ ਉੱਥੇ ਆਪਣਾ ਪੀ ਗਿਆ ਵੀ ਉਹਦੇ ਲਈ ਪੈਸੇ ਇਕੱਠੇ ਕਰ ਰਹੇ ਹੋਣੇ ਆ ਕਿਤੇ, ਤਾਂ ਰੋਕਿਆ ਮੈਨੂੰ। ਉਹ ਮੈਨੂੰ ਉਹਨਾਂ ਨੇ ਲੰਮੇ ਪਾ ਪਾ ਕੇ ਉੱਥੇ। ਮਤਲਬ ਕਿ ਰੰਜਿਸ਼ ਤਾਂ ਮੈਨੂੰ ਪਤਾ ਨਹੀਂ, ਮੈਂ ਤੁਹਾਨੂੰ ਦੱਸ ਪਹਿਲਾਂ ਵੀ ਦੱਸਿਆ ਵੀ ਮੈਂ।
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਤੁਹਾਨੂੰ ਲੱਗਦੀ ਕੋਈ?
ਭਾਜੀ, ਕੀ ਨਾਮ ਹੈ?
ਮੇਰਾ ਨਾਮ ਨਮਨ ਬਾਂਸਲ ਹੈ ਜੀ।
ਨਮਨ ਬਾਂਸਲ ਜੀ, ਕੀ ਉਹ ਭਾਜਪਾ ਦੇ ਤੁਸੀਂ?
ਮੈਂ ਵਾਈਸ ਪ੍ਰਧਾਨ ਹਾਂ ਜੀ ਲੁਧਿਆਣੇ ਦਾ ਜੀ, ਯੂਥ ਦਾ।
ਅੱਜ ਤੇ ਹੁਣ ਹੋਇਆ ਕੀ ਤੁਹਾਡੇ ਨਾਲ, ਸਿਵਲ ਹਸਪੀਟਲ ਤੁਸੀਂ ਆਏ ਹੋ?
ਮੈਂ ਜੀ ਆਪਣੀ ਦੁਕਾਨ ਹੈਗੀ ਮੇਰੀ ਗੋਪਾਲ ਨਗਰ ਚੌਂਕ। ਮੈਂ ਆਪਣੀ ਦੁਕਾਨ ਤੋਂ ਜਿੱਦਾਂ ਹਰ ਰੋਜ਼ ਰੂਟੀਨ ਸੱਤ ਅੱਠ ਸੱਤ ਵਜੇ, ਅੱਠ ਵਜੇ, ਛੇ ਵਜੇ ਇੰਨੇ ਵਜੇ ਨਿਕਲਦਾ ਵਾਂ ਦੁਕਾਨ ਤੋਂ, ਅਤੇ ਪਤਾ ਨਹੀਂ ਦੋ ਤਿੰਨ ਦਿਨਾਂ ਤੋਂ ਤੋਂ ਕੀ ਸਿਸਟਮ ਹੋ ਰਿਹਾ ਵਾ।
ਅੱਛਾ।
ਮੈਨੂੰ ਦੋ ਤਿੰਨ ਦਿਨ ਪਹਿਲਾਂ ਕਿਸੇ ਮੁੰਡਿਆਂ ਦੇ ਫੋਨ ਵੀ ਆਏ ਸੀਗੇ, ਧਮਕੀਆਂ ਦੇ ਰਹੇ ਸੀਗੇ ਮੈਨੂੰ ਫੋਨ ਦੇ ਉੱਤੇ।
ਥ੍ਰੈਟ ਕਾਲਾਂ ਆਈਆਂ ਸੀ?
ਥ੍ਰੈਟ ਕਾਲਾਂ ਆਈਆਂ ਸੀਗੀਆਂ ਮੈਨੂੰ।
ਅੱਛਾ।
ਅਤੇ ਅੱਜ ਮੈਂ ਆਪਣੀ ਦੁਕਾਨ ਤੋਂ ਨਿਕਲਿਆ, ਮੈਂ ਦੇਖਿਆ ਉੱਥੇ ਨੋਟਿਸ ਕਰ ਰਹੇ ਸੀਗਾ, ਰੇਕੀ ਕਰ ਰਹੇ ਸੀ ਮੁੰਡੇ ਉੱਥੇ। ਮੈਂ ਜਿੱਦਾਂ ਮੋੜ ਮੁੜਿਆ, ਉੱਥੇ ਇੱਕ ਮੁੰਡੇ ਨੇ ਮੈਨੂੰ ਹੱਥ ਦਿੱਤਾ, ਮੈਂ ਰੁਕ ਗਿਆ। ਕਹਿੰਦਾ ਤੁਹਾਡਾ ਨਾਮ ਕੀ? ਮੈਂ ਕਿਹਾ ਨਮਨ ਬਾਂਸਲ ਮੇਰਾ ਨਾਮ ਆ। ਕਹਿੰਦਾ ਨਹੀਂ, ਤੁਹਾਡਾ ਨਾਮ ਇਹ ਹੈ ਨਹੀਂ। ਮੈਂ ਕਿਹਾ ਨਮਨ ਬਾਂਸਲ ਹੈ, ਸਾਰੇ ਸ਼ਹਿਰ ਨੂੰ ਪੁੱਛ ਲਓ। ਮੈਂ ਕਿਹਾ ਉਹਨੇ ਉਹ ਅੱਠ ਨੌ ਜਣੇ ਸੀਗੇ।
ਕਿੰਨੇ ਜਣੇ ਸੀਗੇ? ਕਾਹਤੇ ਸੀਗੇ?
ਕਾਹਦੇ ਤੇ ਸੀ ਉਹ ਮੁੰਡੇ?
ਉਹਨਾਂ ਉਹ ਮੁੰਡੇ ਪੈਦਲ ਭੱਜਦੇ ਭੱਜਦੇ ਆਏ। ਇੱਕ ਮੁੰਡੇ ਨੇ ਮੇਰੇ ਚੰਡ ਮਾਰੀ ਪਿੱਛੋਂ, ਇੱਕ ਮੁੰਡੇ ਨੇ ਦਾਤ ਮਾਰਿਆ। ਇਹਨਾਂ ਨੂੰ ਮੁੰਡੇ ਭੱਜਦੇ ਭੱਜਦੇ ਆਏ ਰੋਡ। ਮੈਂ ਉੱਥੇ ਇੱਕ ਦੁਕਾਨ ਦੇ ਅੰਦਰ ਵੜ ਕੇ ਆਪਣਾ ਬਚਾਅ ਕੀਤਾ ਵਾ।
ਉਹ ਮੁੰਡੇ ਵਾਕਫ ਹੈ ਤੁਹਾਡੇ?
ਉਹ ਨਹੀਂ, ਮੈਂ ਨਹੀਂ ਜਾਣਦਾ ਹੀ ਕੌਣ ਸੀ ਇਹ, ਕੌਣ ਨਹੀਂ ਸੀਗੇ।
ਅੱਛਾ ਜੀ।
ਮੈਨੂੰ ਤਾਂ ਇਹ ਲੱਗਾ ਜਿਹੜੇ ਮੁੰਡੇ ਉੱਥੇ ਆਪਣਾ ਪੀ ਗਿਆ ਵੀ ਉਹਦੇ ਲਈ ਪੈਸੇ ਇਕੱਠੇ ਕਰ ਰਹੇ ਹੋਣੇ ਆ ਕਿਤੇ, ਤਾਂ ਰੋਕਿਆ ਮੈਨੂੰ। ਉਹ ਮੈਨੂੰ ਉਹਨਾਂ ਨੇ ਲੰਮੇ ਪਾ ਪਾ ਕੇ ਉੱਥੇ। ਮਤਲਬ ਕਿ ਰੰਜਿਸ਼ ਤਾਂ ਮੈਨੂੰ ਪਤਾ ਨਹੀਂ, ਮੈਂ ਤੁਹਾਨੂੰ ਦੱਸ ਪਹਿਲਾਂ ਵੀ ਦੱਸਿਆ ਵੀ ਮੈਂ।
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਤੁਹਾਨੂੰ ਲੱਗਦੀ ਕੋਈ?
ਭਾਜੀ, ਕੀ ਨਾਮ ਹੈ?
ਮੇਰਾ ਨਾਮ ਨਮਨ ਬਾਂਸਲ ਹੈ ਜੀ।
ਨਮਨ ਬਾਂਸਲ ਜੀ, ਕੀ ਉਹ ਭਾਜਪਾ ਦੇ ਤੁਸੀਂ?
ਮੈਂ ਵਾਈਸ ਪ੍ਰਧਾਨ ਹਾਂ ਜੀ ਲੁਧਿਆਣੇ ਦਾ ਜੀ, ਯੂਥ ਦਾ।
ਅੱਜ ਤੇ ਹੁਣ ਹੋਇਆ ਕੀ ਤੁਹਾਡੇ ਨਾਲ, ਸਿਵਲ ਹਸਪੀਟਲ ਤੁਸੀਂ ਆਏ ਹੋ?
ਮੈਂ ਜੀ ਆਪਣੀ ਦੁਕਾਨ ਹੈਗੀ ਮੇਰੀ ਗੋਪਾਲ ਨਗਰ ਚੌਂਕ। ਮੈਂ ਆਪਣੀ ਦੁਕਾਨ ਤੋਂ ਜਿੱਦਾਂ ਹਰ ਰੋਜ਼ ਰੂਟੀਨ ਸੱਤ ਅੱਠ ਸੱਤ ਵਜੇ, ਅੱਠ ਵਜੇ, ਛੇ ਵਜੇ ਇੰਨੇ ਵਜੇ ਨਿਕਲਦਾ ਵਾਂ ਦੁਕਾਨ ਤੋਂ, ਤੇ ਪਤਾ ਨਹੀਂ ਦੋ ਤਿੰਨ ਦਿਨਾਂ ਤੋਂ ਤੋਂ ਕੀ ਸਿਸਟਮ ਹੋ ਰਿਹਾ ਵਾ।
ਅੱਛਾ।
ਮੈਨੂੰ ਦੋ ਤਿੰਨ ਦਿਨ ਪਹਿਲਾਂ ਕਿਸੇ ਮੁੰਡਿਆਂ ਦੇ ਫੋਨ ਵੀ ਆਏ ਸੀਗੇ, ਧਮਕੀਆਂ ਦੇ ਰਹੇ ਸੀਗੇ ਮੈਨੂੰ ਫੋਨ ਦੇ ਉੱਤੇ, ਥ੍ਰੈਟ ਕਾਲਾਂ ਆਈਆਂ ਸੀਗੀਆਂ ਮੈਨੂੰ।
ਥ੍ਰੈਟ ਕਾਲਾਂ ਆਈਆਂ ਸੀ? ਅੱਛਾ।
ਤੇ ਅੱਜ ਮੈਂ ਆਪਣੀ ਦੁਕਾਨ ਤੋਂ ਨਿਕਲਿਆ, ਮੈਂ ਦੇਖਿਆ ਉੱਥੇ ਨੋਟਿਸ ਕਰ ਰਹੇ ਸੀਗਾ, ਰੇਕੀ ਕਰ ਰਹੇ ਸੀ ਮੁੰਡੇ ਉੱਥੇ। ਮੈਂ ਜਿੱਦਾਂ ਮੋੜ ਮੁੜਿਆ, ਉੱਥੇ ਇੱਕ ਮੁੰਡੇ ਨੇ ਮੈਨੂੰ ਹੱਥ ਦਿੱਤਾ, ਮੈਂ ਰੁਕ ਗਿਆ। ਕਹਿੰਦਾ ਤੁਹਾਡਾ ਨਾਮ ਕੀ? ਮੈਂ ਕਿਹਾ ਨਮਨ ਬਾਂਸਲ ਮੇਰਾ ਨਾਮ ਆ। ਕਹਿੰਦਾ ਨਹੀਂ, ਤੁਹਾਡਾ ਨਾਮ ਇਹ ਹੈ ਨਹੀਂ। ਮੈਂ ਕਿਹਾ ਨਮਨ ਬਾਂਸਲ ਹੈ, ਸਾਰੇ ਸ਼ਹਿਰ ਨੂੰ ਪੁੱਛ ਲਓ। ਮੈਂ ਕਿਹਾ ਉਹਨੇ ਉਹ ਅੱਠ ਨੌ ਜਣੇ ਸੀਗੇ।
ਕਿੰਨੇ ਜਣੇ ਸੀਗੇ? ਕਾਹਤੇ ਸੀਗੇ?
ਕਾਹਦੇ ਤੇ ਸੀ ਉਹ ਮੁੰਡੇ?
ਉਹਨਾਂ ਉਹ ਮੁੰਡੇ ਪੈਦਲ ਭੱਜਦੇ ਭੱਜਦੇ ਆਏ। ਇੱਕ ਮੁੰਡੇ ਨੇ ਮੇਰੇ ਚੰਡ ਮਾਰੀ ਪਿੱਛੋਂ, ਇੱਕ ਮੁੰਡੇ ਨੇ ਦਾਤ ਮਾਰਿਆ। ਇਹਨਾਂ ਨੂੰ ਮੁੰਡੇ ਭੱਜਦੇ ਭੱਜਦੇ ਆਏ ਰੋਡ। ਮੈਂ ਉੱਥੇ ਇੱਕ ਦੁਕਾਨ ਦੇ ਅੰਦਰ ਵੜ ਕੇ ਆਪਣਾ ਬਚਾਅ ਕੀਤਾ ਵਾ।
ਉਹ ਮੁੰਡੇ ਵਾਕਫ ਹੈ ਤੁਹਾਡੇ?
ਉਹ ਨਹੀਂ, ਮੈਂ ਨਹੀਂ ਜਾਣਦਾ ਹੀ ਕੌਣ ਸੀ ਇਹ, ਕੌਣ ਨਹੀਂ ਸੀਗੇ।
ਅੱਛਾ ਜੀ।
ਮੈਨੂੰ ਤਾਂ ਇਹ ਲੱਗਾ ਜਿਹੜੇ ਮੁੰਡੇ ਉੱਥੇ ਆਪਣਾ ਪੀ ਗਿਆ ਵੀ ਉਹਦੇ ਲਈ ਪੈਸੇ ਇਕੱਠੇ ਕਰ ਰਹੇ ਹੋਣੇ ਆ ਕਿਤੇ, ਤਾਂ ਰੋਕਿਆ ਮੈਨੂੰ। ਉਹ ਮੈਨੂੰ ਉਹਨਾਂ ਨੇ ਲੰਮੇ ਪਾ ਪਾ ਕੇ ਉੱਥੇ ਮਤਲਬ ਕਿ ਰੰਜਿਸ਼ ਤਾਂ ਮੈਨੂੰ ਪਤਾ ਨਹੀਂ, ਮੈਂ ਤੁਹਾਨੂੰ ਦੱਸ ਪਹਿਲਾਂ ਵੀ ਦੱਸਿਆ ਵੀ ਮੈਂ
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਤੁਹਾਨੂੰ ਲੱਗਦੀ ਕੋਈ?
ਭਾਜੀ, ਕੀ ਨਾਮ ਹੈ?
ਮੇਰਾ ਨਾਮ ਨਮਨ ਬਾਂਸਲ ਹੈ ਜੀ।
ਨਮਨ ਬਾਂਸਲ ਜੀ, ਕੀ ਉਹ ਭਾਜਪਾ ਦੇ ਤੁਸੀਂ?
ਮੈਂ ਵਾਈਸ ਪ੍ਰਧਾਨ ਹਾਂ ਜੀ ਲੁਧਿਆਣੇ ਦਾ ਜੀ, ਯੂਥ ਦਾ।
ਅੱਜ ਤੇ ਹੁਣ ਹੋਇਆ ਕੀ ਤੁਹਾਡੇ ਨਾਲ, ਸਿਵਲ ਹਸਪੀਟਲ ਤੁਸੀਂ ਆਏ ਹੋ?
ਮੈਂ ਜੀ ਆਪਣੀ ਦੁਕਾਨ ਹੈਗੀ ਮੇਰੀ ਗੋਪਾਲ ਨਗਰ ਚੌਂਕ। ਮੈਂ ਆਪਣੀ ਦੁਕਾਨ ਤੋਂ ਜਿੱਦਾਂ ਹਰ ਰੋਜ਼ ਰੂਟੀਨ ਸੱਤ ਅੱਠ ਸੱਤ ਵਜੇ, ਅੱਠ ਵਜੇ, ਛੇ ਵਜੇ ਇੰਨੇ ਵਜੇ ਨਿਕਲਦਾ ਵਾਂ ਦੁਕਾਨ ਤੋਂ।
ਅੱਛਾ।
ਤੇ ਪਤਾ ਨਹੀਂ ਦੋ ਤਿੰਨ ਦਿਨਾਂ ਤੋਂ ਤੋਂ ਕੀ ਸਿਸਟਮ ਹੋ ਰਿਹਾ ਵਾ। ਮੈਨੂੰ ਦੋ ਤਿੰਨ ਦਿਨ ਪਹਿਲਾਂ ਕਿਸੇ ਮੁੰਡਿਆਂ ਦੇ ਫੋਨ ਵੀ ਆਏ ਸੀਗੇ, ਧਮਕੀਆਂ ਦੇ ਰਹੇ ਸੀਗੇ ਮੈਨੂੰ ਫੋਨ ਦੇ ਉੱਤੇ, ਥ੍ਰੈਟ ਕਾਲਾਂ ਆਈਆਂ ਸੀਗੀਆਂ ਮੈਨੂੰ।
ਥ੍ਰੈਟ ਕਾਲਾਂ ਆਈਆਂ ਸੀ? ਅੱਛਾ।
ਤੇ ਅੱਜ ਮੈਂ ਆਪਣੀ ਦੁਕਾਨ ਤੋਂ ਨਿਕਲਿਆ, ਮੈਂ ਦੇਖਿਆ ਉੱਥੇ ਨੋਟਿਸ ਕਰ ਰਹੇ ਸੀਗਾ, ਰੇਕੀ ਕਰ ਰਹੇ ਸੀ ਮੁੰਡੇ ਉੱਥੇ। ਮੈਂ ਜਿੱਦਾਂ ਮੋੜ ਮੁੜਿਆ, ਉੱਥੇ ਇੱਕ ਮੁੰਡੇ ਨੇ ਮੈਨੂੰ ਹੱਥ ਦਿੱਤਾ, ਮੈਂ ਰੁਕ ਗਿਆ। ਕਹਿੰਦਾ ਤੁਹਾਡਾ ਨਾਮ ਕੀ? ਮੈਂ ਕਿਹਾ ਨਮਨ ਬਾਂਸਲ ਮੇਰਾ ਨਾਮ ਆ। ਕਹਿੰਦਾ ਨਹੀਂ, ਤੁਹਾਡਾ ਨਾਮ ਇਹ ਹੈ ਨਹੀਂ। ਮੈਂ ਕਿਹਾ ਨਮਨ ਬਾਂਸਲ ਹੈ, ਸਾਰੇ ਸ਼ਹਿਰ ਨੂੰ ਪੁੱਛ ਲਓ। ਮੈਂ ਕਿਹਾ ਉਹਨੇ ਉਹ ਅੱਠ ਨੌ ਜਣੇ ਸੀਗੇ।
ਕਿੰਨੇ ਜਣੇ ਸੀਗੇ? ਕਾਹਤੇ ਸੀਗੇ?
ਕਾਹਦੇ ਤੇ ਸੀ ਉਹ ਮੁੰਡੇ?
ਉਹਨਾਂ ਉਹ ਮੁੰਡੇ ਪੈਦਲ ਭੱਜਦੇ ਭੱਜਦੇ ਆਏ। ਇੱਕ ਮੁੰਡੇ ਨੇ ਮੇਰੇ ਚੰਡ ਮਾਰੀ ਪਿੱਛੋਂ, ਇੱਕ ਮੁੰਡੇ ਨੇ ਦਾਤ ਮਾਰਿਆ। ਇਹਨਾਂ ਨੂੰ ਮੁੰਡੇ ਭੱਜਦੇ ਭੱਜਦੇ ਆਏ ਰੋਡ। ਮੈਂ ਉੱਥੇ ਇੱਕ ਦੁਕਾਨ ਦੇ ਅੰਦਰ ਵੜ ਕੇ ਆਪਣਾ ਬਚਾਅ ਕੀਤਾ ਵਾ।
ਉਹ ਮੁੰਡੇ ਵਾਕਫ ਹੈ ਤੁਹਾਡੇ?
ਉਹ ਨਹੀਂ, ਮੈਂ ਨਹੀਂ ਜਾਣਦਾ ਹੀ ਕੌਣ ਸੀ ਇਹ, ਕੌਣ ਨਹੀਂ ਸੀਗੇ।
ਅੱਛਾ ਜੀ।
ਮੈਨੂੰ ਤਾਂ ਇਹ ਲੱਗਾ ਜਿਹੜੇ ਮੁੰਡੇ ਉੱਥੇ ਆਪਣਾ ਪੀ